Bhraava Di Hatti channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦਿਖਾ ਰਹੇ ਹਾਂ ਤੁਹਾਨੂੰ ਸਰਦੀ ਵਾਲੀ ਵੈਰਾਈਟੀ ਸ਼ਾਲ ਦੇ ਨਾਲ। ਆਲ ਓਵਰ ਸੂਟ ਹੈ ਜੀ ਇਹ, ਪੰਜ ਮੀਟਰ ਕੱਪੜਾ, ਨਾਲ ਪੂਰਾ ਵੱਡਾ ਸ਼ਾਲ ਆ ਜੀ। ਆਹ ਦੇਖੋ ਜੀ ਰੰਗ ਇਹਦੇ ਵਿੱਚ, ਦੇਖੋ ਆਮ ਹੀ ਪੰਜ ਸੌ ਰੁਪਏ ਦਾ ਵਿਕਦਾ ਜੀ, ਭਰਾਵਾਂ ਦੀ ਹੱਟੀ ਤੇ ਭਾਰੀ ਸੇਲ ਮੇਲੇ ਤੇ ਕਰਤਾ ਸਿਰਫ ਪੰਜ ਸੌ ਰੁਪਏ ਦੋ ਸੂਟ ਕਰਤੇ ਜੀ। ਸ਼ਾਲ ਦੇ ਨਾਲ ਆਲ ਓਵਰ ਸੂਟ, ਰੇਟ ਸਿਰਫ ਪੰਜ ਸੌ ਰੁਪਏ ਦੇ ਦੋ ਪੀਸ ਜੀ। ਜੋ ਪੰਜ ਪੰਜ ਸੌ ਵਿਕਿਆ, ਪੰਜ ਸੌ ਦੋ ਜੀ। ਰੰਗ ਇਹਦੇ ਵਿੱਚ ਬਹੁਤ ਆ ਗਏ, ਭਾਵੇਂ ਇੱਕ ਨਾਲ ਦੇ ਕਿੰਨੇ ਕਿੰਨੇ ਮਰਜ਼ੀ ਲੈ ਸਕਦੇ ਹੋ ਜੀ। ਬਰੀਕ ਪ੍ਰਿੰਟ ਲੈ ਲਓ, ਮੋਟਾ ਪ੍ਰਿੰਟ ਲੈ ਲਓ। ਪੂਰੇ ਵੱਡੇ ਸ਼ਾਲ ਦੇ ਨਾਲ ਆਲ ਓਵਰ ਸੂਟ, ਰੇਟ ਸਿਰਫ ਪੰਜ ਸੌ ਰੁਪਏ ਦੇ ਦੋ ਸੂਟ ਜੀ। ਜਿਹੜੇ ਇੱਕ ਡਿਜ਼ਾਈਨ 'ਚ ਚਾਰ ਤੋਂ ਪੰਜ ਰੰਗ ਹੋਣਗੇ ਜੀ। ਇਹ ਜੀ ਬੁੜੀਆਂ ਵਾਲੇ ਰੰਗ ਵੀ ਆ ਗਏ ਜੀ। ਆਹ ਦੇਖੋ, ਓਲਡ ਏਜ ਸਿਆਣੀਆਂ ਲੈਣੇ ਜੀ, ਉਹ 'ਚ ਮਿਲ ਜਾਣਗੇ। ਆਲ ਓਵਰ ਸੂਟ ਹੋਊ ਜੀ, ਨਾਲ ਪੂਰਾ ਵੱਡਾ ਸ਼ਾਲ। ਦੇਖੋ ਪੰਜ ਪੰਜ ਸੌ ਰੁਪਏ ਦਾ ਬਾਜ਼ਾਰ 'ਚ ਮਿਲ ਰਿਹਾ ਜੀ, ਆਪਾਂ ਪੰਜ ਸੌ ਦੋ ਕਰਤੇ ਜੀ ਸਪੈਸ਼ਲ ਆਫਰ ਤੇ। ਭਰਾਵਾਂ ਦੀ ਤੇ ਭਾਰੀ ਸੇਲ ਮੇਲੇ ਦੇ ਵਿੱਚ ਫੈਂਸੀ ਸੂਟ ਸ਼ਾਲ ਦੇ ਨਾਲ ਸਿਰਫ ਪੰਜ ਸੌ ਰੁਪਏ ਦੇ ਦੋ, ਢਾਈ ਸੌ ਰੁਪਏ ਦੇ ਇੱਕ ਕਰਤਾ ਜੀ। ਕੋਈ ਗਰਮੀ ਵਾਲਾ ਇਕੱਲਾ ਸੂਟ ਨਹੀਂ ਆਉਂਦਾ ਜੀ, ਸ਼ਾਲ ਦੇ ਨਾਲ ਦੇ ਰਹੇ ਮੋਟੇ ਸੂਟ। ਆਹ ਦੇਖੋ ਜੀ ਕਲਰ ਇਹਦੇ ਵਿੱਚ ਚਾਰ ਚਾਰ ਕਲਰ ਹੈ ਜੀ। ਫੈਂਸੀ ਡਿਜ਼ਾਈਨਾਂ ਦੇ ਵਿੱਚ ਬਰੀਕ ਪ੍ਰਿੰਟ ਲੈ ਲਓ, ਮੋਟਾ ਲੈ ਲਓ, ਫੈਂਸੀ ਡਿਜ਼ਾਈਨਿੰਗ। ਸ਼ਾਲ ਦੇ ਨਾਲ ਪੰਜ ਸੌ ਰੁਪਏ ਦੋ ਸੂਟ ਜੀ, ਸਿਰਫ ਢਾਈ ਸੌ ਰੁਪਏ ਦੇ ਇੱਕ ਪੈ ਗਿਆ ਜੀ। ਸਪੈਸ਼ਲ ਆਫਰ ਸਿਰਫ ਪੰਜ ਸੌ ਦੇ ਦੋ ਸੂਟ ਜੀ। ਵੱਡੇ ਸ਼ਾਲ ਦੇ ਨਾਲ ਭਰਾਵਾਂ ਦੀ ਹੱਟੀ ਤੇ ਭਾਰੀ ਸੇਲ ਮੇਲੇ ਦੇ ਵਿੱਚ ਫੈਂਸੀ ਡਿਜ਼ਾਈਨਰ ਸੂਟ ਸਿਰਫ ਪੰਜ ਸੌ ਰੁਪਏ ਦੋ ਸੂਟ ਕਰਤੇ ਜੀ। ਸ਼ਾਲ ਦੇ ਨਾਲ ਆਲ ਓਵਰ ਸੂਟ ਸਿਰਫ ਪੰਜ ਸੌ ਦੇ ਦੋ। ਹਲੋ ਜੀ, ਇਹ ਦੇਖੋ ਜੀ, ਚਾਰ ਕਲਰ ਹੈ ਜੀ ਇਹਦੇ ਵਿੱਚ ਵੀ, ਸਾਰੇ ਫੈਂਸੀ ਰੰਗ ਸਿਰਫ। ਆਹ ਦੇਖੋ, ਬੁੱਢੀਆਂ ਵਾਲੇ ਦੇ ਵਿੱਚ ਆਹ ਡਿਜ਼ਾਈਨ ਇੱਕ ਹੋਰ ਆ ਗਿਆ ਜੀ। ਆਲ ਓਵਰ ਸੂਟ ਸ਼ਾਲ ਦੇ ਨਾਲ ਪੰਜ ਸੌ ਦੋ। Bhraava Di Hatti ਤੇ ਲੱਗ ਚੁੱਕਿਆ ਭਾਰੀ ਸੇਲ ਮੇਲਾ। ਸਰਦੀ ਵਾਲੇ ਕੱਪੜੇ ਲੈ ਲਓ, ਗਰਮੀ ਵਾਲੇ, ਸਰਦੀ ਵਾਲੇ ਲੈ ਲਓ, ਕਢਾਈ ਵਾਲੇ ਲੈ ਲਓ, ਸਿਰਫ ਬਹੁਤ ਘੱਟ ਰੇਟਾਂ ਤੇ ਫੈਂਸੀ ਸੂਟ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਕਰ ਸੇਲ ਖਰੀਦ ਕਰਨ ਤੇ ਟਰਾਲੀ ਬੈਗ ਵਾਲੀ ਸਕੀਮ ਚੱਲ ਰਹੀ ਹੈ ਜੀ। ਦਸ ਹਜ਼ਾਰ ਰੁਪਏ ਕੱਪੜੇ ਦਾ ਕੱਪੜਾ ਖਰੀਦੋ ਤੇ ਟਰਾਲੀ ਬੈਗ ਸੂਟਾਂ ਦਾ ਭਰ ਕੇ ਲੈ ਜਾਓ। Bhraava Di Hatti, bus stand road, Maur Mandi.